ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜਿਹੜੀ ਹੈ ਉਹ ਪੈਰਲਲ ਚੱਲ ਰਹੀ ਸੀ। ਇੱਕ ਅਕਾਲੀ ਦਲ, ਦੋ ਭਰਤੀਆਂ, ਕੀ ਦੋ ਪ੍ਰਧਾਨ ਹੋਣਗੇ? ਇਹ ਬਹੁਤ ਵੱਡਾ ਸਵਾਲ ਹੈ। ਪ੍ਰਧਾਨ ਹੈ ਕੌਣ ਹੈ ਹੁਣ ਨਵਾਂ? ਦਰਅਸਲ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਹੋ ਸਕਦੇ ਹੈ। ਸੋਰਸਿਸ ਮੁਤਾਬਕ ਖਬਰ ਸਾਹਮਣੇ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪੁਨਰ ਸੁਰਜੀਤੀ ਲਈ ਦੋ ਦਸੰਬਰ ਦੇ ਹੁਕਮਨਾਮਾ ਸਾਹਿਬ ਤੋਂ ਬਾਅਦ ਸੱਤ ਮੈਂਬਰੀ ਕਮੇਟੀ ਸੀ। ਸੱਤਾਂ ਚੋਂ ਫਿਰ ਛੇ ਹੋ ਗਏ, ਛੇਆਂ ਦੇ ਵਿੱਚੋਂ ਫਿਰ ਪੰਜ ਹੋ ਗਏ। ਦੋ ਕਿਹੜੇ ਸੀ ਜਿਹੜੇ ਇਸ ਭਰਤੀ ਕਮੇਟੀ ਦੇ ਵਿੱਚ ਸ਼ਾਮਲ ਨਹੀਂ ਸੀ? ਇੱਕ ਸੀ ਕਿਰਪਾਲ ਸਿੰਘ ਬਡੂੰਗਰ, ਦੂਜੇ ਹਰਜਿੰਦਰ ਸਿੰਘ ਧਾਮੀ। ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਦੋ ਦਸੰਬਰ ਦਾ ਬਿਆਨ ਕਰਦਾ ਸੀ ਕਿ ਸੱਤ ਮੈਂਬਰੀ ਕਮੇਟੀ ਫਿਰ ਪੰਜ ਹੋ ਗਈ। ਪੰਜ ਮੈਂਬਰੀ ਕਮੇਟੀ ਨੇ ਡੈਲੀਗੇਟਸ ਚੁਣੇ, ਭਰਤੀ ਜਿਹੜੀ ਉਹ ਸੁਚੱਜੇ ਢੰਗ ਨਾਲ ਕੀਤੀ ਹੈ ਜਾਂ ਨਹੀਂ ਕੀਤੀ, ਇਹ ਭਵਿੱਖ ਦੱਸੇਗਾ। ਪਰ ਪ੍ਰਧਾਨ ਕੌਣ ਹੋਏਗਾ? ਸਵਾਲ ਵੱਡਾ ਇਹ ਹੈ ਕਿ ਅਕਾਲੀ ਦਲ ਦਾ ਪ੍ਰਧਾਨ ਹੋਏਗਾ। ਦੂਜਾ ਵੱਡਾ ਸਵਾਲ ਹੈ ਕਿ ਜੇ ਅਕਾਲੀ ਦਲ ਦਾ ਪ੍ਰਧਾਨ ਹੋਏਗਾ, ਕਿਹੜੇ ਅਕਾਲੀ ਦਲ ਦਾ, ਜਿਸ ਦਾ ਚੋਣ ਨਿਸ਼ਾਨ ਤੱਕੜੀ ਹੈ ਜਾਂ ਕੁਝ ਹੋਰ ਆ? ਜੇ ਚੋਣ ਨਿਸ਼ਾਨ ਤੱਕੜੀ ਨੂੰ ਲੈ ਕੇ ਚਰਚਾ ਹੋਏਗੀ, ਕਿਉਂਕਿ ਇਹ ਗੱਲਾਂ ਉਸੇ ਦਿਨ ਹੀ ਕਲੀਅਰ ਹੋ ਗਈਆਂ ਸੀ ਕਿ ਅਕਾਲ ਤਖਤ ਸਾਹਿਬ ਤੋਂ ਲਗਾਈ ਗਈ ਸਜ਼ਾ ਤਨਖਾਹੀਆ ਡਿਕਲੇਅਰ ਕੀਤੇ ਜਾਣ ਤੋਂ ਬਾਅਦ ਇੱਕ ਭਰਤੀ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਧੜੇ ਵੱਲੋਂ ਕੀਤੀ ਗਈ, ਦੂਜੀ ਭਰਤੀ ਜਿਹੜੀ ਕੀਤੀ ਗਈ ਹੈ ਉਹ ਇਸ ਕਮੇਟੀ ਵੱਲੋਂ ਕੀਤੀ ਗਈ ਹੈ। ਹੁਣ ਇੱਕ ਪਾਸੇ ਤਾਂ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣ ਲਏ ਗਏ, ਦੂਜੇ ਪਾਸੇ ਹਰਪ੍ਰੀਤ ਸਿੰਘ ਪ੍ਰਧਾਨ ਹੋ ਸਕਦੇ ਹੈ। ਇਹ ਕਿਹੜੇ ਦਲ ਦੇ ਪ੍ਰਧਾਨ ਹੋਣਗੇ? ਇਹ ਨਵਾਂ ਅਕਾਲੀ ਦਲ ਬਣਾ ਰਹੇ ਹੈ ਜਾਂ ਚੋਣ ਨਿਸ਼ਾਨ ਤੱਕੜੀ ਤੇ ਇਹਨਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ? ਇਹ ਆਉਂਦੇ ਦਿਨਾਂ 'ਚ ਚਰਚਾਵਾਂ ਵੱਡੀਆਂ ਹੋਣਗੀਆਂ। ਮਨੋਜ ਜੋਸ਼ੀ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣਗੇ। ਮਨੋਜ, ਕਿਹੜੇ ਅਕਾਲੀ ਦਲ ਦੇ ਪ੍ਰਧਾਨ ਚੁਣੇ ਜਾ ਸਕਦੇ ਆ ਹਰਪ੍ਰੀਤ ਸਿੰਘ?
ਆ ਬਿਲਕੁਲ ਕ੍ਰਿਸ਼ਨ, ਆਪਾਂ ਜੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਜਿਹੜੀ ਦੋ ਦਸੰਬਰ ਨੂੰ ਕਵਾਇਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਜਾਂ ਕਹੀਏ ਅਕਾਲ ਤਖਤ ਸਾਹਿਬ ਤੋਂ ਜਿਹੜੀ ਸ਼ੁਰੂ ਕੀਤੀ ਗਈ ਸੀਗੀ, ਉਸ ਨੂੰ ਲੈ ਕੇ ਜਿਹੜੀ ਹੈਗੀ ਹੈ ਪੂਰੀ ਕਵਾਇਦ ਚੱਲੀ ਹੈ ਤੇ ਉਹਦਾ ਅੰਤਿਮ ਰੂਪ ਪ੍ਰਧਾਨ ਚੁਣਨ ਦੀ ਜਿਹੜੀ ਗੱਲ ਸੀਗੀ ਉਹ ਉੱਥੇ ਤੱਕ ਲੈ ਕੇ ਆਏ ਨੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਾਹਮਣੇ ਸਾਰੇ ਅਕਾਲੀ ਲੀਡਰਸ਼ਿਪ ਨੇ ਜਾ ਕੇ ਉੱਥੇ ਆਪਣੇ ਜਿਹੜੇ ਗੁਨਾਹ ਸੀਗੇ ਮੰਨੇ ਸੀਗੇ ਤੇ ਉਹਨਾਂ ਨੇ ਸਜ਼ਾ ਵੀ ਲੱਗੀ ਤੇ ਸਜ਼ਾ ਸਭ ਨੇ ਭੁਗਤੀ ਸੀਗੀ। ਤੇ ਉਹਨਾਂ ਨੇ ਕਿਹਾ ਤਾਂ ਕਿ ਸੱਤ ਮੈਂਬਰੀ ਜਿਹੜੀ ਕਮੇਟੀ ਸੀਗੀ ਉਹ ਬਣਾਈ ਗਈ ਸੀਗੀ ਜਿਹੜੀ ਕਿ ਅਕਾਲੀ ਦਲ ਦੀ ਸੁਰਜੀਤ ਲਈ, ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਲਈ ਜਿਹੜੀ ਸੀਗੀ ਭਰਤੀ ਪ੍ਰਕਿਰਿਆ ਸ਼ੁਰੂ ਕਰੇਗੀ। ਤੇ ਇਹਦੇ ਵਿੱਚ ਆਪਾਂ ਗੱਲ ਕਰੀਏ ਹਰਜਿੰਦਰ ਸਿੰਘ ਧਾਮੀ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਪਾਂ ਕਹੀਏ ਕਿ ਜਿਹੜੀ ਆਪਾਂ ਕਹੀਏ ਕਿ ਸ਼੍ਰੋਮਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਸ ਤੋਂ ਬਾਅਦ ਸਾਬਕਾ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਸੀਗੇ, ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਸਿੰਘ ਬਡਾਲਾ, ਮਨਪ੍ਰੀਤ ਸਿੰਘ ਇਯਾਲੀ, ਸੰਤਾ ਸਿੰਘ ਉਮੈਦਪੁਰੀ ਤੇ ਬੀਬੀ ਸਤਵੰਤ ਕੌਰ ਮੌਜੂਦ ਸੀਗੇ। ਇਹਨਾਂ ਵਿੱਚੋਂ ਦੋ ਮੈਂਬਰ ਜਿਹੜੇ ਨੇ ਆਪਾਂ ਕਹੀਏ ਰਜਿੰਦਰ ਸਿੰਘ ਧਾਮੀ ਜਿਹੜੇ ਕਿਨਾਰਾ ਕਰ ਗਏ ਸੀਗੇ ਤੇ ਕਿਰਪਾਲ ਸਿੰਘ ਬਡੂੰਗਰ ਵੀ ਜਿਹੜੇ ਸੀਗੇ ਕਮੇਟੀ ਚੋਂ ਚਲੇ ਗਏ ਸੀਗੇ, ਬਾਹਰ ਹੋ ਗਏ ਸੀਗੇ। ਤੇ ਹੁਣ ਤੀਹ ਪੰਜ ਮੈਂਬਰੀ ਕਮੇਟੀ ਹੈ ਜੋ ਅਕਾਲ ਤਖਤ ਸਾਹਿਬ ਦੀ ਬਣੀ ਸੀ, ਉਹਨਾਂ ਵੱਲੋਂ ਪੂਰੀ ਭਰਤੀ ਪ੍ਰਕਿਰਿਆ ਨੂੰ ਸ਼ੁਰੂ ਕੀਤਾ ਗਿਆ ਸੀਗਾ ਤੇ ਆਖਰਕਾਰ ਡੈਲੀਗੇਟਸ ਬਣਾਏ ਗਏ। ਡੈਲੀਗੇਟਸ ਬਣਾਉਣ ਤੋਂ ਬਾਅਦ ਇਹ ਗੱਲ ਸਾਹਮਣੇ ਆ ਰਹੀ ਸੀ ਕਿ ਨਵਾਂ ਪ੍ਰਧਾਨ ਜਿਹੜਾ ਹੈਗਾ ਬਣਾਇਆ ਜਾਵੇਗਾ। ਭਾਵੇਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਆਪਾਂ ਕਹੀਏ ਚੋਣ ਚੋਣ ਕਮਿਸ਼ਨ ਦੇ ਕੋਲ ਆਪਣੇ ਆਪ ਨੂੰ ਰਜਿਸਟਰਡ ਦੱਸਦੇ ਨੇ, ਉਹਨਾਂ ਨੇ ਆਪਣੀ ਪ੍ਰਤੀਕਿਰਿਆ ਨੂੰ ਅਲੱਗ ਸ਼ੁਰੂ ਕੀਤਾ, ਇਸ ਦੇ ਉੱਪਰ ਇਤਰਾਜ਼ ਰਹੇ ਨੇ। ਪਰ ਅਕਾਲ ਤਖਤ ਸਾਹਿਬ ਦੇ ਤੋਂ ਜੋ ਹੁਕਮਨਾਮਾ ਹੋਇਆ ਸੀਗਾ ਉਸ ਨੂੰ ਲੈ ਕੇ ਜੋ ਡੈਲੀਗੇਟਸ ਬਣੇ ਤੇ ਸੂਤਰ ਦੱਸ ਰਹੇ ਨੇ, ਉਹਨਾਂ ਡੈਲੀਗੇਟਸ ਦੇ ਅਨੁਸਾਰ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ, ਇਸ ਆਪਾਂ ਕਹੀਏ ਇਹਨੂੰ ਬਾਗੀ ਧੜਾ ਵੀ ਕਹਿ ਸਕਦੇ ਹਾਂ ਆਪਾਂ, ਪਰ ਜੇ ਆਪਾਂ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਪੜ੍ਹਦੇ ਹਾਂ ਤਾਂ ਉਹਦੇ ਨਾਲ ਆਪਾਂ ਉਸ ਨੂੰ ਦੇਖ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹੜਾ ਕਿਹਾ ਗਿਆ ਉਸ ਦੇ ਨਵੇਂ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਅਕਾਲ ਤਖਤ ਹੋ ਸਕਦੇ ਨੇ। ਇਸ ਨੂੰ ਲੈ ਕੇ ਸੂਤਰ ਪੂਰੀ ਜਾਣਕਾਰੀ ਦਿੰਦੇ ਨੇ ਤੇ ਇਹਨਾਂ ਦੇ ਨਾਂ ਦੇ ਉੱਪਰ ਪੂਰੀ ਮੋਹਰ ਜਿਹੜੀ ਹੈਗੀ ਹੈ ਉਹ ਲੱਗ ਚੁੱਕੀ ਹੈਗੀ ਹੈ। ਭਾਵੇਂ ਹੈਗਾ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਬਾਗੀ ਧੜਾ ਕਹਿ ਲਈਏ ਆਪਾਂ ਸ਼੍ਰੋਮਣੀ ਅਕਾਲੀ ਦਲ ਦਾ ਆਪਾਂ ਨੂੰ ਲਿਖਣਾ ਪਵੇਗਾ, ਜਾਂ ਆਪਾਂ ਕਹੀਏ ਕਿ ਜੋ ਅਕਾਲ ਤਖਤ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪੁਨਰ ਸੁਰਜੀਤ ਕਰਨਾ ਗਿਆ, ਜਾਂ ਉਸ ਦੀ ਗੱਲ ਕਰ ਲਈਏ ਤੇ ਉਹਦੇ ਉਸ ਨੂੰ ਲੈ ਕੇ ਜੋ ਪ੍ਰਕਿਰਿਆ ਪੰਜ ਮੈਂਬਰੀ ਕਮੇਟੀ ਹੈ ਸੱਤ ਜਿਹੜੀ ਸੀਗੀ, ਸੱਤ ਮੈਂਬਰੀ ਤੋਂ ਪੰਜ ਮੈਂਬਰੀ ਹੈਗੀ ਸੀਗੀ, ਉਹਨੇ ਕੀਤੀ ਹੈ, ਉਹਦੇ ਅਨੁਸਾਰ ਜਿਹੜੇ ਨੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਇਸ ਧੜੇ ਦੇ ਆਪਾਂ ਕਹੀਏ ਕਿ ਨਵੇਂ ਪ੍ਰਧਾਨ ਹੋ ਸਕਦੇ ਨੇ। ਉਹਨਾਂ ਦੇ ਨਾਮ ਦੇ ਉੱਪਰ ਮੋਹਰ ਪੂਰਨ ਤੌਰ ਤੇ ਸਾਰੇ ਡੈਲੀਗੇਟ ਜਿਹੜੇ ਪੰਜਾਬ ਤੋਂ ਚੁਣੇ ਨੇ ਉਹਨਾਂ ਨੇ ਲਗਾ ਦਿੱਤੀ ਹੈ। ਪਹਿਲਾਂ ਬੀਬੀ ਸਤਵੰਤ ਕੌਰ ਉਹਨਾਂ ਦਾ ਨਾਮ ਆਇਆ ਸੀਗਾ, ਪਰ ਉਹਨਾਂ ਨੇ ਪ੍ਰਧਾਨ ਬਣਨ ਤੋਂ ਪੂਰੀ ਤਰ੍ਹਾਂ ਇਨਕਾਰ ਕਰ ਦਿੱਤਾ ਆ ਤੇ ਗਿਆਨੀ ਹਰਪ੍ਰੀਤ ਦਾ ਨਾਮ ਸਭ ਤੋਂ ਅੱਗੇ ਤੇ ਉਹ ਪ੍ਰਧਾਨ ਹੋਣਗੇ, ਸੂਤਰ ਇਹ ਦੱਸ ਰਹੇ ਨੇ। ਤੇ ਦੇਖੋ ਕੱਲ੍ਹ ਨੂੰ ਮੀਟਿੰਗ ਹੋਣੀ ਹੈ ਜਿਹੜੀ ਹੈਗੀ ਆ ਅਕਾਲੀ ਬੁੰਗਾ ਬਾਬਾ ਫੂਲਾ ਸਿੰਘ ਉਹਨਾਂ ਦੇ ਉੱਥੇ ਗੁਰਦੁਆਰਾ ਸਾਹਿਬ ਵਿੱਚ ਹੋਣੀ ਹੈ ਤੇ ਉੱਥੇ ਜਾ ਕੇ ਸਾਰੀ ਪ੍ਰਕਿਰਿਆ ਨੂੰ ਜਿਹੜਾ ਹੈਗਾ ਜਿਹੜਾ ਹੈਗਾ ਅੰਤਿਮ ਅੰਜਾਮ ਦਿੱਤਾ ਜਾਵੇਗਾ। ਆਖਰ ਜਿਹੜੇ ਆਪਾਂ ਕਹੀਏ ਕਿ ਪੂਰੀ ਤਰ੍ਹਾਂ ਨਾਲ ਉੱਥੇ ਸਾਰੀ ਚਰਚਾ ਹੋਵੇਗੀ ਤੇ ਉਸ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਨੇ ਜਿਹੜੇ ਨੇ ਜਿੰਨੇ ਵੀ ਡੈਲੀਗੇਟ ਚੁਣੇ ਗਏ ਨੇ ਸਾਰੇ ਉੱਥੇ ਪਹੁੰਚ ਰਹੇ ਨੇ ਤੇ ਅਕਾਲ ਤਖਤ ਸਾਹਿਬ ਨੇ ਨਤਮਸਤਕ ਹੋਣਗੇ ਤੇ ਉੱਥੇ ਸ਼ੁਕਰਾਨਾ ਕਰਨਗੇ ਕਿ ਉਹਨਾਂ ਵੱਲੋਂ ਅਕਾਲ ਤਖਤ ਸਾਹਿਬ ਦੀ ਜਿਹੜੀ ਓਟ ਛਾਇਆ ਸੀਗੀ ਉਹਨਾਂ ਨੂੰ ਲੈ ਕੇ ਉਹਨਾਂ ਦੇ ਹੁਕਮਨਾਮੇ ਅਨੁਸਾਰ ਜਿਹੜੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਨੂੰ ਸੁਰਜੀਤ ਕਰਨ ਵਾਸਤੇ ਜਿਹੜਾ ਕੰਮ ਕੀਤਾ ਗਿਆ ਸੀ ਉਹਨੂੰ ਅਸੀਂ ਜਿਹੜਾ ਹੈਗਾ ਉਹ ਫਤਿਹ ਬੁਲਾਉਣ ਜਾ ਰਹੇ ਹਾਂ। ਆਪਾਂ ਸੁਰਜੀਤ ਜੋ ਅਸੀਂ ਹੈ ਉਹਨੂੰ ਅੰਤਿਮ ਛੁਹਾਂ ਦੇਣ ਜਾ ਰਹੇ ਹਾਂ ਤੇ ਇਸ ਦੀ ਜਿਹੜੀ ਉੱਥੇ ਸ਼ੁਕਰਾਨੇ ਦੀ ਅਰਦਾਸ ਵੀ ਕੀਤੀ ਜਾਣੀ ਹੈਗੀ ਹੈ। ਭਾਵ ਇਹ ਹੈ ਕਿ ਹੁਣ ਜੋ ਤੁਸੀਂ ਸਵਾਲ ਕੀਤਾ ਕਿ ਅਕਾਲੀ ਦਲ ਦੇ ਦੋ ਪ੍ਰਧਾਨ ਹੋਣਗੇ, ਇਹ ਜਿਹੜਾ ਸਵਾਲ ਹੈ ਵਾਕਈ ਹੀ ਸਭ ਦੇ ਮਨ 'ਚ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਆਪਣਾ ਪ੍ਰਧਾਨ ਜਿਹੜਾ ਚੁਣ ਲਿੱਤਾ ਗਿਆ। ਉਹਨਾਂ ਨੇ ਪੂਰੀ ਪ੍ਰਕਿਰਿਆ ਕਿਹਾ ਕਿ ਅਸੀਂ ਆ ਜਿਹੜੇ ਨੇ ਮੈਂਬਰ ਬਣਾਏ ਨੇ, ਉਸ ਤੋਂ ਬਾਅਦ ਡੈਲੀਗੇਟਸ ਬਣਾਏ ਨੇ, ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਡੈਲੀਗੇਟਸ ਨੇ ਉਹਨਾਂ ਨੂੰ ਜਿਹੜਾ ਪ੍ਰਧਾਨ ਚੁਣਿਆ ਹੈਗਾ ਤੇ ਇਹ ਦੱਸਿਆ ਜਾ ਰਿਹਾ। ਪਰ ਜਦੋਂ ਅਕਾਲ ਦੂਜੇ ਧੜੇ ਦੀ ਗੱਲ ਕਰਦੇ ਤਾਂ ਉਹ ਇਹ ਗੱਲ ਕਹਿੰਦੇ ਨੇ ਕਿ ਅਕਾਲ ਤਖਤ ਸਾਹਿਬ ਦੇ ਜੋ ਆਦੇਸ਼ ਸੀਗੇ ਉਹਨਾਂ ਦੇ।
ਬਿਲਕੁਲ ਬਿਲਕੁਲ ਮਨੋਜ ਲਾਈਨ।